ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚਾਂਗੇ ਮਾਨਸਾ ਵੀਰੇ ਵੀਰਾਂ ਕੋਲ। ਦੇਖੋ ਜੀ, ਇੱਥੇ ਹਰ ਤਰ੍ਹਾਂ ਦੇ ਸੰਦ ਤਿਆਰ ਕੀਤੇ ਜਾਂਦੇ ਹਨ ਖੇਤੀਬਾੜੀ ਦੇ, ਤਵੀਆਂ, ਹਲ, ਸੁਹਾਗਾ, ਜਿੰਦਰਾ, ਜੋ ਕਿ ਹਰ ਤਰ੍ਹਾਂ ਦੇ ਸੰਦ ਤਿਆਰ ਕੀਤੇ ਜਾਂਦੇ ਹਨ ਵੀਰਾਂ ਕੋਲ। ਕਿਸੇ ਵੀ ਭਰਾ ਨੇ ਸੰਦ ਕੋਈ ਖਰੀਦਣਾ ਹੋਵੇ, ਬਹੁਤ ਵਧੀਆ ਤਿਆਰ ਕਰਦੇ ਹਨ ਸੰਦ ਵੀਰਾਂ। ਅਤੇ ਬਾ ਨੰਬਰ ਹੈਗਾ ਵੀਰਾਂ ਦਾ ਬਾਹਠ ਤਿੰਨ ਸੌ ਤਰਾਨਵੇਂ ਬਿਆਲੀ ਅੱਠ ਸੌ ਸੈਂਤੀ। ਨੰਬਰ ਦੁਬਾਰੇ ਫੇਰ ਲਿਖ ਲਓ ਜੀ, ਬਾਹਠ ਤਿੰਨ ਸੌ ਤਰਾਨਵੇਂ ਬਿਆਲੀ ਅੱਠ ਸੌ ਸੈਂਤੀ ਨੰਬਰ ਆ ਵੀਰਾਂ ਦਾ। ਅਤੇ ਆਪਣੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਕਰ ਲਓ ਅੱਗੇ ਵੀਡੀਓ ਦੇਖਣ ਲਈ। ਸਾਰੇ ਵੀਰਾਂ ਦਾ ਧੰਨਵਾਦ।